ਤੇ ਜਦੋਂ ਵੀਰੇ ਮਾਲਵੇ ਦੇ ਵਿੱਚ ਸੰਦੀਪ ਆਉਣ ਲੱਗਿਆ ਗਾ, ਬਾਈ ਦਾ ਕਿਹੋ ਜਿਹਾ ਸੁਭਾਅ ਸੀ?
ਉਹਦਾ ਬਹੁਤ ਵਧੀਆ ਸੁਭਾਅ ਸੀ। ਉਹਦੇ ਵਰਗਾ ਤਾਂ ਕੋਈ ਬਣਨਾ ਬਹੁਤ ਔਖਾ ਵਾ। ਪਲੇਅਰ ਵੀ ਬਣਨਾ, ਉਹਦੇ ਵਰਗਾ ਇਨਸਾਨ ਵੀ ਬਣਨਾ ਬਹੁਤ ਔਖਾ ਵਾ। ਉਹਦੇ ਬਹੁਤ ਵਧੀਆ, ਉਹਦਾ ਬਾਹਲਾ ਵਧੀਆ ਸੁਭਾਅ ਸੀ, ਬੰਦੇ ਨੂੰ ਬਹੁਤ ਗਾਈਡ ਕਰਦਾ ਸੀ ਉਹ।
ਗੱਲਾਂ ਬਾਤਾਂ ਕਿਹੋ ਜਿਹੀਆਂ ਕਰਦਾ ਹੁੰਦਾ ਸੀ ਬਾਈ?
ਦੱਸਦਾ ਰਹਿੰਦਾ ਸੀ ਹਰ ਇੱਕ ਨੂੰ ਦੱਸਦਾ ਰਹਿੰਦਾ ਸੀ ਉਹ ਵੀ ਐਂ ਨਹੀਂ ਕਰਨਾ, ਐਂ ਨਹੀਂ। ਨਸ਼ੇ ਦੇ ਤਾਂ ਬਹੁਤ ਖਿਲਾਫ ਸੀ ਉਹ, ਬਹੁਤ ਜ਼ਿਆਦਾ। ਉਹ ਤਾਂ ਜਿਨ੍ਹਾਂ ਨੇ ਆਹ ਕੰਮ ਕੀਤਾ ਬਹੁਤ ਗਲਤ ਕੀਤਾ, ਬਹੁਤ ਜ਼ਿਆਦਾ ਗਲਤ ਕੀਤਾ ਵਾ। ਛੋਟੇ ਛੋਟੇ ਜਵਾਕ ਵਿਚਾਰੇ ਦੇ।
ਬਹੁਤ ਘਾਟਾ ਪੈ ਗਿਆ ਵੀਰੇ ਉਹ ਬੰਦੇ ਦਾ।
ਬਹੁਤ ਕਬੱਡੀ ਨੂੰ ਬਹੁਤ ਬਹੁਤ ਘੱਟ ਥੱਲੇ, ਕਬੱਡੀ ਬਹੁਤ ਥੱਲੇ ਚਲੀ ਗਈ। ਜਿਸ ਦਿਨ ਆਹ ਕੰਮ ਹੋਇਆ ਉਸ ਦਿਨ ਐਂ ਹੋ ਗਿਆ ਸੀ ਦੁਨੀਆ ਖਤਮ ਹੋ ਗਈ। ਬਸ 14 ਮਾਰਚ ਮੈਂ ਕਦੇ ਜ਼ਿੰਦਗੀ 'ਚ ਮੈਂ ਕਦੇ ਨਹੀਂ ਰੋਇਆ ਉਹ 14 ਮਾਰਚ, ਜਾਂ ਜਦੋਂ ਮੇਰੀ ਵਾਈਫ ਦਾ ਐਕਸੀਡੈਂਟ ਹੋਇਆ 30 ਤਰੀਕ ਨੂੰ, 30 ਅਗਸਤ ਨੂੰ, ਜਾਂ ਮੈਂ ਉਦੋਂ ਰੋਇਆ। ਮੈਨੂੰ ਬਹੁਤ ਹੋਇਆ ਸੰਦੀਪ ਦਾ, ਮੈਨੂੰ ਬਹੁਤ ਜ਼ਿਆਦਾ ਹੋਇਆ ਵੀ ਮੈਨੂੰ ਯਕੀਨ ਨਹੀਂ ਆਉਂਦਾ ਸੀ। ਜਦੋਂ ਮੈਂ ਕਿਹਾ ਵੀ ਜਾਣਾ ਵੀ ਉੱਥੇ ਜਾ ਕੇ ਹੀ ਪਤਾ ਲੱਗੂ। ਉੱਥੇ ਗਿਆ ਜਦੋਂ, ਉੱਥੇ ਜਾ ਕੇ ਯਕੀਨ ਆਇਆ ਵੀ ਆਹ ਕੀ ਹੋ ਗਿਆ। ਪਹਿਲਾਂ ਮੈਨੂੰ ਜਮਾਂ ਯਕੀਨ ਨਹੀਂ ਆਉਂਦਾ ਸੀ ਵੀ ਨਹੀਂ।
ਕਿਉਂਕਿ ਵੀਰੇ ਜਦੋਂ ਖਬਰ ਆਈ ਸਾਰਿਆਂ ਦੇ ਇਦਾਂ ਕਹਦੇ ਕਿ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ।
ਹਾਂ, ਜ਼ਮੀਨ ਨਿਕਲ ਗਈ, ਹਾਂ ਵੀ ਆਹ ਕੀ ਹੋ ਗਿਆ।
ਕਿਉਂਕਿ ਬਾਈ ਜਿਨ੍ਹਾਂ ਦੇ ਨਾਲ ਵਿਚਰਦਾ ਸੀ ਨਾ, ਉਹਨਾਂ ਨੂੰ ਹੀ ਪਤਾ ਸੀ ਬਾਈ ਦਾ ਸੁਭਾਅ ਕਿੱਦਾਂ ਗਾ।
ਹਾਂ ਉਹਦੇ ਹਾਂ, ਉਹਨਾਂ ਨੂੰ ਹੀ ਪਤਾ ਸੀ, ਹਾਂ, ਜਿਨ੍ਹਾਂ ਨਾਲ ਵਿਚਰਦਾ ਸੀ ਉਹਨਾਂ ਨੂੰ ਹੀ ਪਤਾ ਬਾਈ ਸੰਦੀਪ ਕਿੱਦਾਂ ਦਾ ਸੀ।